ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਅੱਜ ਬਈ ਅਸੀਂ ਆਪਣੇ ਹੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਆ ਬਾਈ ਹਰਮੀਤ ਕੋਲੇ ਤੇ ਜੋ ਤੁਸੀਂ ਸਕਰੀਨ ਵੈੜ ਤੇ ਦੇਖੀ ਜਾਂਦੇ ਬਾਈ, ਇਹ ਬਾਈ ਨੇ ਅੱਜ ਸੇਲ ਕਰਨੀ ਹੈ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਈ ਬਾਈ ਹਰਮੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹਰਮੀਤ, ਕੀ ਡਿਟੇਲ ਆ ਬਾਈ ਆਪਾਂ ਚੜ੍ਹਦੀ ਇਹਦੀ?
ਇਹ ਵੀਰੇ ਰਾਤ ਸੂਈ ਆ ਵੈੜ।
ਠੀਕ ਹੈ।
ਤੇ ਮੰਨ ਲਓ ਜੇਰ ਜੂਰ ਵਧੀਆ ਪੈ ਗਈ ਤੇ ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ।
ਸਹੀ ਹੈ। ਠੀਕ, ਵੀਡੀਓ ਪ੍ਰੋਪਰ ਹੈਗੀ ਆਪਣੀ ਜੇਰ ਦੀ।
ਹਾਂਜੀ ਹਾਂਜੀ।
ਠੀਕ, ਰਾਤ ਹੀ ਸੂਈ ਆ ਇਹ?
ਹਾਂ, ਰਾਤ ਸੂਈ ਆ ਜੀ, ਤੜਕ ਸੁਬਾਹ 4 ਕਿਲੋ ਬੋਲਾ ਚੋਇਆ ਸੀਗਾ।
ਠੀਕ ਹੈ।
ਹਾਂ, ਹੁਣ ਚੋਣ ਵਾਲੀ ਆ।
ਤੇ ਕਿੰਨਵੇਂ ਸੂਏ ਬਾਈ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜੇ ਸੂਏ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਮਾੜਾ ਤੋਰਾ ਦਿਖਾ ਦੀ ਬਈ ਹਰਮੀਤ।
ਦਿਖਾ।
ਤੇ 4 ਕਿਲੋ ਬਈ ਬੌਲਾ ਬਾਈਆਂ ਦਾ ਵੀ ਚੋਇਆ, ਰਾਤ ਹੀ ਸੂਈ ਆ। ਬਾਕੀ ਤੁਸੀਂ ਬੱਚਾ ਦੇਖ ਸਕਦੇ ਆ, ਮਗਰ ਬੱਚਾ ਹੈਗਾ। ਤੇ ਬਾਕੀ ਤੁਹਾਨੂੰ ਤੋਰਾ ਦਿਖਾ ਇਹਨਾਂ ਤੁਰਦੇ ਤੁਹਾਨੂੰ ਥਣ ਹਵਾਨਾ ਬਈ ਤੁਸੀਂ ਦੇਖ ਹੀ ਸਕਦੇ ਆ। ਬਹੁਤ ਸੋਹਣਾ ਥਣ ਹਵਾਨਾ ਲੱਗਿਆ ਹੋਇਆ ਕਰਮਾਂ ਵਾਲੀ ਦਾ, ਬਹੁਤ ਸੋਹਣਾ ਥਣ ਤੁਹਾਨੂੰ ਲੱਗੇ ਹੋਏ ਬਾਈ, ਨਿਖੜਵੇਂ ਥਣ ਇੱਕੋ ਜਿਹੀ ਦੂਰੀ ਤੇ। ਬਾਕੀ ਹਵਾਨਾ ਬਈ ਹਜੇ ਕਿੰਨੇ ਕੁ ਵਜੇ ਚਵਾਈ ਕਰਦੇ ਆ ਹਰਮੀਤ ਬਾਈ ਆਪਾਂ?
ਚੁਆਈ ਬਸ ਬਈ ਟਾਈਮ ਹੀ ਹੈ ਚੁਆਈ ਦਾ।
ਹੁਣ ਚਵਾਈ ਟਾਈਮ ਹੀ ਆ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਬਈ ਹੁਣ 5 ਵਜੇ ਦਾ ਟਾਈਮ ਹੋਊਗਾ, ਕਰ ਲੈਨੇ ਆ। ਬਾਕੀ ਤੁਸੀਂ ਹਵਾਨਾ ਦੇਖ ਸਕਦੇ ਆ। ਬਾਕੀ ਵੀ ਹਜੇ ਇਹਨੇ ਆਉਣਾ ਹੈਗਾ, ਪੀਕ ਲੈਵਲ ਤੇ ਆ ਜਾਣਾਗਾ ਹਜੇ 6-7 ਦਿਨਾਂ ਚ, ਹਜੇ ਤਾਂ ਬੌਲੇ ਚ ਆ ਬਾਈ ਵੈੜ।
ਇਹ ਤਾਂ ਸਾਫ ਵੀ ਨਹੀਂ ਕਰੀ।
ਠੀਕ ਆ, ਹਜੇ ਫਿਰ ਰਾਤ ਹੀ ਸੂਈ ਆ ਬਾਈ, ਹਜੇ ਤਾਜੀ ਆ।
ਹਾਂਜੀ ਹਾਂਜੀ। ਹਾਂ, ਤਾਜੀ ਹੈ।
ਤੇ ਬਾਕੀ ਤੁਸੀਂ ਥਣ ਹਵਾਨਾ ਦੇਖ ਸਕਦੇ ਆ, ਕੋਈ ਭਰੂਣ ਭਰਾਣ ਉਹੋ ਜਿਹੀ ਕੋਈ ਨਹੀਂ ਗੀ ਬਾਈ, ਜਮਾਂ ਸਾਫ ਥਣ ਹਵਾਨਾ ਗਾ। ਤੇ ਥਣ ਥੁਣ ਬਈ ਬਹੁਤ ਸੋਹਣੇ ਲੱਗਿਆ, ਮੋਟਾ ਮੋਟਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ ਬਈ। ਧਾਰ ਧੂਰ ਦੀ ਹਰਮੀਤ ਬਾਈ ਪੋਲੀ ਆ?
ਧਾਰ ਧੂਰ ਪੂਰੀ ਵਧੀਆ ਪੋਲੀ ਚੁਆਈ ਹੈ ਜੀ। ਬੱਚਾ ਆਪਾਂ ਧਾਰ ਮਾਰ ਕੇ ਖਾ ਦੇਣਾ, ਸੀਲ ਲੱਗ ਗਿਆ ਪੂਰੀ।
ਧਾਰ ਧੂਰ ਦੀ ਬਈ ਠੀਕ ਆ। ਬਾਕੀ ਤੁਹਾਨੂੰ ਵੀ ਧਾਰਾਂ ਵੀ ਮਾਰ ਕੇ ਦਿਖਾ ਦਿੰਨੇ ਆ, ਸੀਲ ਠੰਡੀ ਪੂਰੀ ਆ ਬਾਈਆਂ ਦਾ। ਬਾਕੀ ਤੁਹਾਨੂੰ ਬੱਚਾ ਦੇਖ ਸਕਦੇ ਆ। ਲਓ ਬਈ, ਪੂਰੀ ਸੀਲ ਆ ਬਈ, ਜਮਾਂ ਕੋਈ ਭੋਰਾ ਹੈਲ ਚੋਲ ਨਹੀਂ ਕਰਦੀ।
ਕੋਈ ਚੋਈ ਜਾਵੇ ਬਾਈ ਯਾਰ, ਬੰਦਾ ਚੋਲੇ ਬੁੜੀ ਚੋਲੇ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਉੱਪਰੇ ਬੰਦੇ ਆ ਵੀ ਅਸੀਂ, ਫੇਰ ਵੀ ਕੋਈ ਚੱਕਰ ਨਹੀਂ ਇਹੋ ਜਿਹਾ। ਲਓ ਵੀ ਬੱਚਾ ਬੁੱਚਾ ਵਧੀਆ ਜਾਣੀ ਕਿ ਚੁੰਗ ਸਕਦੇ ਆ ਬਾਈ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ, ਚਵਾਈ ਦੀ ਵੀ ਬਾਈਆਂ ਦੱਸਦਾ ਵੀ ਪੋਲੀ ਆ। ਬਾਕੀ ਵੀ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੈਠਦਾ। ਬਾਕੀ ਤੁਸੀਂ ਧਾਰਾਂ ਦੇਖ ਸਕਦੇ ਆ। ਲਓ ਬਈ, ਗੰਨੇ ਵਰਗੀ ਧਾਰ ਆਉਂਦੀ ਆ ਬਈ ਮਾਂ ਮਗਰਲੇ ਥਣਾਂ ਚੋਂ, ਬਾਕੀ ਮੂਹਰਲੇ ਥਣਾਂ ਚੋਂ ਮਾਰ ਕੇ ਦਿਖਾ ਦਿੰਦੇ। ਲਓ ਬਈ, ਧਾਰ ਧੂਰ ਦੀ ਬਈ ਜਮਾ ਓਕੇ ਆ। ਬਾਕੀ ਸੂਏ ਸਵਾਏ ਪਸ਼ੂ ਬਸ ਬਾਈ, ਹੁਣ ਸੂਏ ਸਵਾਏ ਪਸ਼ੂ ਦਾ ਬਈ ਕੋਈ ਸ਼ੱਕ ਨਹੀਂ ਰਹਿੰਦਾ, ਤੁਸੀਂ ਆ ਕੇ ਆਪ ਤਸੱਲੀ ਕਰ ਸਕਦੇ ਆ। ਬਾਕੀ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਤੀਆਂ, ਕੋਈ ਉਹੋ ਜਿਹੀ ਤਸੱਲੀ ਵਾਲੀ ਗੱਲ ਆ ਬਈ, ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ। ਤੇ ਹਰਮੀਤ ਬਾਈ, ਕੀ ਮੁੱਲ ਮੁੱਲ ਕਰਦੇ ਆਪਾਂ?
ਮੁੱਲ ਤਾਂ 65,000 ਆ ਜੀ, 62,000 ਦੀ ਬੈਠ ਦੇਵਾਂਗੇ।
ਠੀਕ ਹੈ, 62,000 ਦੀ।
ਹਾਂਜੀ।
ਠੀਕ ਹੈ।
62,000 ਦੀ ਬਾਈ ਜਾਂਦਾ ਵੀ ਉਹ ਮੁੱਲ 65,000 ਆ, 62,000 ਦੀ ਬਾਈਆਂ ਦਾ ਮਾਣ ਤਾਨ ਕਰ ਦਾਂਗਾ, 62,000 ਦੀ ਦੇ ਦਾਂਗੇ। ਤੇ ਹਰਮੀਤ ਬਾਈ, ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੇ।
ਆਪਣੇ ਪਿੰਡ ਸੁਖਾਨੰਦ ਹੈ ਜੀ, ਜ਼ਿਲ੍ਹਾ ਮੋਗਾ ਜੀ, ਵਾਂਦਰਾਂ ਦੇ ਰਾਹ ਤੇ ਖੇਤਾਂ 'ਚ ਘਰ ਹੈ ਜੀ ਆਪਣਾ।
ਹਾਂਜੀ। ਠੀਕ ਹੈ ਵੀਰੇ।
ਹਾਂਜੀ, ਤੇ ਫੋਨ ਨੰਬਰ ਹੈਗਾ 9877432784।
ਠੀਕ ਆ, ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਲਾਓ ਸੌਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਚੈਨਲ ਤੇ ਜੋ ਵੀ ਭਰਾ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।